ਕਿਸਾਨੀ ਅੰਦੋਲਨ ਦੇ ਵਿੱਚ ਹਥਿਆਰਾਂ ਦੀ ਵਰਤੋਂ ਹੋ ਰਹੀ ਹੈ ਇਹ ਬਿਆਨ ਹਾਈ ਕੋਰਟ ਦੇ ਵੱਲੋਂ ਦਿੱਤੇ ਗਏ ਤੇ ਹਾਈ ਕੋਰਟ ਨੇ ਕਿਸਾਨਾਂ ਆਗੂਆਂ ਨੂੰ ਲੈ ਕੇ ਟਿੱਪਣੀ ਕੀਤੀ ਸੀ ਤੇ ਜਿਸ ਦੇ ਦੌਰਾਨ ਕਿਸਾਨ ਆਗੂਆਂ ਦੇ ਵੀ ਇੱਕ ਵੱਡਾ ਅਭਿਆਨ ਸਾਹਮਣੇ ਆਇਆ ਤੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਵੀ ਕਿਸਾਨੀ ਅੰਦੋਲਨ ਹੋਇਆ ਹੈ ਜਾਂ ਚੱਲ ਰਿਹਾ ਹੈ ਉਸ ਦੇ ਵਿੱਚ ਕਦੇ ਵੀ ਹਥਿਆਰਾਂ ਦੀ ਵਰਤੋਂ ਨਹੀਂ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਸਿਰਫ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜੇ ਝੰਡੇ ਆ ਉਹ ਹੁੰਦੇ ਨੇ ਤੇ ਉਹ ਅੱਜ ਤੱਕ ਜਿਹੜੇ ਕੋਈ ਵੀ ਹਥਿਆਰ ਦੀ ਵਰਤੋਂ ਨਹੀਂ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਹਰਿਆਣਾ ਪੁਲਿਸ ਦੇ ਵੱਲੋਂ ਸਾਡੇ ਉੱਤੇ ਅਥਰੂ ਗੈਸ ਤੇ ਗੋਲੇ ਵਹਾਏ ਜਾ ਰਹੇ ਸੀ ਤੇ ਨਾ ਹੀ ਅੱਜ ਤੱਕ ਅਸੀਂ ਕਦੇ ਵੀ ਨੌਜਵਾਨਾਂ ਨੂੰ ਅੱਗੇ ਕੀਤਾ ਤੇ ਉਹਨਾਂ ਕਹਿਆ ਕਿ ਜਦੋਂ ਦਿੱਲੀ ਕੁਝ ਨੂੰ ਨਾ ਕਿ ਅਸੀਂ ਵੱਡਾ ਫੈਸਲਾ ਕੀਤਾ ਸੀ ਤੇ ਜਿਸ ਦੇ ਦੌਰਾਨ ਤੁਸੀਂ ਬੀਤੇ ਦਿਨਾਂ ਦੇ ਵਿੱਚ ਦੇਖਿਆ ਹੀ ਆ ਕਿ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਅਸੀਂ ਆਪ ਅੱਗੇ ਹੋਏ ਸੀ ਤੇ ਕਦੇ ਵੀ ਨੌਜਵਾਨਾਂ ਨੂੰ ਅੱਗੇ ਨਹੀਂ ਹੋਣ ਦਿੱਤਾ ਤੇ ਜਿਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇਹ ਜਵਾਬ ਜਿਹੜੇ ਦਿੱਤੇ ਗਏ ਤੇ ਕੁਝ ਪੰਜਾਬ ਸਰਕਾਰ ਤੇ ਵੀ ਉਹਨਾਂ ਨੇ ਪਲਟਵਾਰ ਕੀਤਾ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਜਗਜੀਤ ਸਿੰਘ ਡੱਲੇਵਾਲ ਦਾ ਹੋਰ ਕੀ ਕਹਿਣਾ ਜਦੋਂ ਦੂਸਰਾ ਪੱਖ ਹੀ ਨਾ ਸਾਹਮਣੇ ਗਿਆ ਹੋਵੇ ਉਹਦੇ ਤਾਂ ਫਿਰ ਟਿੱਪਣੀਆਂ ਇਹ ਜਿਹੀ ਆ ਸਕਦੀਆਂ ਨੇ ਅਸੀਂ ਤਾਂ ਹੀ ਕਿਹਾ ਕਿ ਜਿਹੜਾ ਸਾਡਾ মিডিਆ ਹੈ ਜੀ মিডিਆ ਨੇ ਪੂਰੀ ਤਰ੍ਹਾਂ ਸਪਸ਼ਟ ਕਲੀਅਰ ਦਿਖਾਇਆ ਹੈ ਕਿ ਕਿਸੇ ਵੀ ਕਿਸਾਨ ਦੇ ਕੋਲੇ ਝੰਡੇ ਤੋਂ ਬਿਨਾਂ ਕੋਈ ਕਿਸੇ ਤਰ੍ਹਾਂ ਦਾ ਹੋਰ ਕੋਈ ਚੀਜ਼ ਨਹੀਂ ਇਕੱਲ মিডিਆ ਨੇ ਇਹ ਵੀ ਦਿਖਾਇਆ ਕਿ ਅਸੀਂ ਨੌਜਵਾਨਾਂ ਨੂੰ ਇਹ ਕਿਹਾ ਵੀ ਤੁਸੀਂ ਪਿੱਛੇ ਰੁਕੋ ਕੋਈ ਨੌਜਵਾਨ ਅੱਗੇ ਨਹੀਂ ਵਧਣਗੇ ਅਸੀਂ ਆਗੂ ਜਾਵਾਂਗੇ ਔਰ ਅਸੀਂ ਗਏ ਵੀ ਉਹਦੇ ਵਿੱਚ ਤੁਹਾਨੂੰ ਮੀਡੀਆ ਨੂੰ ਮੇਰਾ ਖਿਆਲ ਚੰਗੀ ਤਰ੍ਹਾਂ ਪਤਾ ਹੋਏਗਾ ਕਿ ਸਾਡੇ ਤੇ ਵੀ ਉਹ ਜਿਹੜੇ ਅਥਰੂ ਗਾਇਸ ਦੇ ਗੋਲੇ ਛੱਡੇ ਗਏ ਸਾਨੂੰ ਵੀ 2 ਦਿਨ ਮਤਲਬ ਹਸਪੀਟਲ ਦੇ ਵਿੱਚ ਐਡਮਿਟਰੇਨ ਆ ਪਿਆ ਤਾਂ ਉਹ ਕਿਤੇ ਵੀ ਇਹੋ ਜੀ ਗੱਲ ਨਹੀਂ ਹੋਈ ਕਿ ਯੂਥ ਕੱਲਾ ਧੜਕ ਕੇ ਅੱਗੇ ਗਿਆ ਹੋਵੇ ਜਿੰਨੀ ਸ਼ਾਂਤੀ ਸਾਡਾ ਯੂਥ ਨੇ ਰੱਖੀ ਹੈ ਮੈਨੂੰ ਲੱਗਦਾ ਉਨੀ ਹੀ ਸ਼ਾਂਤੀ ਨੂੰ ਭੰਗ ਕਰਨ ਦਾ ਯਤਨ ਸਾਹਮਣੇ ਤੋਂ ਹੋਇਆ ਅਗਰ ਉਹਨੂੰ ਤੁਸੀਂ ਬਰੀਕੀ ਚ ਦੇਖੋਗੇ ਸਾਡੀ ਮਾਨਯੋਗ ਹਾਈ ਕੋਰਟ ਨੂੰ ਇਸ ਗੱਲ ਦਾ ਧਿਆਨ ਲੈਣਾ ਚਾਹੀਦਾ ਹੈ ਸੰਗਿਆਨ ਲੈਣਾ ਚਾਹੀਦਾ ਹੈ ਕਿ ਪਹਿਲੇ ਦਿਨਾਂ ਚ ਹੀ ਅਸੀਂ ਇੱਕ ਪੁਲਿਸ ਦਾ ਜਵਾਨ ਫੜ ਕੇ ਪੰਜਾਬ ਪੁਲਿਸ ਨੂੰ ਦਿੱਤਾ ਹੈ ਔਰ ਉਹਦੀ ਇਹ ਵੀ ਗੱਲ ਆਈ ਹੈ ਕਿ ਉਹਦੀ ਡੀਆਈਜੀ ਪਟਿਆਲਾ ਉਹਦੀ ਇਨਕੁਆਰੀ ਕਰ ਰਹੇ ਨੇ ਅਜੇ ਤੱਕ ਮੈਂ ਪੰਜਾਬ ਗਵਰਨਮੈਂਟ ਦਾ ਫੇਲਿਅਰ ਕਹੂੰਗਾ ਕਿ ਅਜੇ ਤੱਕ ਉਹ ਗੱਲ ਕਿਉਂ ਨਹੀਂ ਹਾਈ ਕੋਰਟ ਦੇ ਸਾਹਮਣੇ ਲੈ ਕੇ ਗਏ ਜਦੋਂ ਸਾਡੇ ਯੂਥ ਨੂੰ ਸਾਡੇ ਲੋਕਾਂ ਨੂੰ ਸਾਡੇ ਕਿਸਾਨਾਂ ਨੂੰ ਉਹ ਪ੍ਰਵੋਕ ਕਰ ਰਿਹਾ ਹੈ ਉਹ ਭੜਕਾ ਰਿਹਾ ਹੈ ਲੇਕਿਨ ਸਾਡਾ ਨੌਜਵਾਨ ਸਾਡੇ ਲੋਕ ਫਿਰ ਵੀ ਕਿਧਰ ਨਹੀਂ ਭੜਕੇ ਜਿੱਦੀ ਵੱਡੀ ਗੈਂਤੜੀ ਸੀ ਸਾਡੀ ਮੇਰਾ ਖਿਆਲ ਆ ਕੋਈ ਔਖਾ ਨਹੀਂ ਸੀ ਕਿ ਉਹ ਸਭ ਕਾਸੇ ਦੇ ਉੱਤੇ ਕਬਜ਼ੇ ਕਰ ਲੈਣੇ ਲੇਕਿਨ ਅਸੀਂ ਸ਼ਾਂਤਮਈ ਆ ਸ਼ਾਂਤੀ ਰੱਖਾਂਗੇ ਸ਼ਾਂਤਮਈ ਢੰਗ ਦੇ ਨਾਲ ਅਸੀਂ ਲੜਾਈ ਲੜ ਰਹੇ ਆ ਲੜਨ ਜਾਣਦੇ ਆ ਸਾਡਾ ਕੋਈ ਪਰਪਸ ਨਹੀਂ ਹੈ ਕਿ ਕਿਸੇ ਤਰ੍ਹਾਂ ਦੀ ਸ਼ਾਂਤੀ ਭੰਗ ਕੀਤੀ ਜਾਏ ਔਰ ਜੋ ਮਤਲਬ ਮੈਨੂੰ ਲੱਗਦਾ ਹਾਈ ਕੋਰਟ ਨੇ ਜੋ ਟਿੱਪਣੀ ਦਿੱਤੀ ਉਹ ਸਿਰਫ ਇੱਕ ਤਰਫੀ ਗੱਲ ਉਹਨਾਂ ਦੇ ਸਾਹਮਣੇ ਗਈ ਹੈ ਸਾਡੇ ਵਾਲਾ ਪੱਖ ਹਾਈ ਕੋਰਟ ਦੇ ਸਾਹਮਣੇ ਨਹੀਂ ਗਿਆ ਉਹਨਾਂ ਨੂੰ ਹਾਈ ਕੋਰਟ ਨੂੰ ਸਾਡੀ ਅਪੀਲ ਹੈ ਬੜੀ ਹੰਬਲ ਰਿਕੁਐਸਟ ਹੈ ਕਿਉਂ ਕਿਰਪਾ ਕਰਕੇ ਮੀਡੀਆ ਤੋਂ ਉਹ ਸਾਰੀਆਂ ਵੀਡੀਓਜ਼ ਕਲੈਕਟ ਕਰ ਸਕਦੇ ਨੇ ਔਰ ਉਹਦੇ ਤੋਂ ਪੜਤਾਲ ਕਰਨ ਕਿ ਆਗੂਆਂ ਨੇ ਝੂਠ ਨੂੰ ਕੰਟਰੋਲ ਕਰਕੇ ਇਸ ਢੰਗ ਦੇ ਨਾਲ ਉਹ ਪ੍ਰੋਟੈਸਟ ਨੂੰ ਅੰਜਾਮ ਦਿੰਦਾ ਹੈ ਕੋਈ ਪਟੀਸ਼ਨ ਮੋਰਚੇ ਦੇ ਵੱਲੋਂ ਵੀ ਪਾਈ ਜਾਏਗੀ ਇਸ ਨੂੰ ਲੈ ਕੇ ਕਿਉਂਕਿ ਦੇਸ਼ ਭਰ ਦੇ ਵਿੱਚ ਇਹ ਗੱਲ ਗਈ ਆ ਹਾਈ ਕੋਰਟ ਦੇ ਵੱਲੋਂ ਬਿਆਨ ਆਇਆ ਮੋਰਚਾ ਵੀ ਪਹਿਲ ਕਰੇਗਾ ਇਸ ਚੀਜ਼ ਨੂੰ ਲੈ ਕੇ ਅੱਜ ਵੱਲੋਂ ਹਾਂ ਇਹ ਮੋਰਚਾ ਬੜਾ ਸੀਰੀਅਸ ਹੈ ਇਹਨਾਂ ਵਿਸ਼ਿਆਂ ਦੇ ਉੱਤੇ ਅਸੀਂ ਦੋਨੋਂ ਇਹੀ ਫਾਰਮ ਆ ਜੀ ਬੈਠ ਕੇ ਦਿੱਤੇ ਇਸ ਅੱਜ ਵਾਲੀ ਟਿੱਪਣੀ ਦੇ ਉੱਤੇ ਵਿਚਾਰ ਕਰਾਂਗੇ ਕਿ ਸਾਨੂੰ ਅੱਗੇ ਕੀ ਕਰਨਾ ਚਾਹੀਦਾ ਹੈ ਕਿ ਇਹੋ ਜਾਂ ਸਾਨੂੰ ਮਤਲਬ ਤੱਥ ਪੱਖ ਹੈ ਕਿਉਂਕਿ ਸਾਡੇ ਜਿੰਨੇ ਵੀ ਪਟੀਸ਼ਨਰ ਵੀਰ ਨੇ ਜੀ ਉਹਨਾਂ ਕੋਲੇ ਹੋ ਸਕਦਾ ਸਾਰੇ ਤੱਥ ਨਾ ਹੋਣ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਤੱਥ ਵੀ ਪ੍ਰੋਵਾਈਡ ਕਰਵਾਏ ਜਾਣ ਤਾਂ ਕਿ ਸਾਡੀ ਜਿਹੜੀ ਸਹੀ ਦਿਸ਼ਾ ਸਹੀ ਦਸ਼ਾ ਸਾਰੇ ਹਾਲਾਤ ਉਹ ਮਾਨਯੋਗ ਹਾਈ ਕੋਰਟ ਦੇ ਸਾਹਮਣੇ ਪਾ ਸਕੀਏ ਸ਼ੁਭਕਰਨ ਦੀ ਅਜ ਪੋਸਟਮਾਰਟਮ ਰਿਪੋਰਟ ਵੀ ਆਈ ਹੈ ਜੀ ਉਹਦੇ ਉੱਤੇ ਵੀ ਜ਼ਰੂਰ ਤੱਥ ਪੜਨੀ ਚਾਹੀਦੇ ਹਾਂ ਦੇਖੋ ਸ਼ੁਭਕਰਨ ਦੀ ਜਿਹੜੀ ਪੋਸਟਮਾਰਟਮ ਰਿਪੋਰਟ ਆਈ ਹੈ ਇਹ ਤਾਂ ਚਲੋ ਅੱਜ ਤਾਂ ਉਹ ਜਨਤਕ ਹੋ ਗਈ ਆ ਸਾਨੂੰ ਤਾਂ ਉਸੇ ਦਿਨ ਹੀ ਪਤਾ ਲੱਗ ਗਿਆ ਸੀਗਾ ਕਿ ਉਹਦੇ ਸਿਰ ਦੇ ਵਿੱਚੋਂ ਰੈਣੇ ਨਿਕਲੇ ਨੇ ਜੀ ਉਹ ਜਿਹੜੀ ਉਹਦੀ ਜਿਹੜੀ ਰਿਪੋਰਟ ਹੈ ਉਹਨੇ ਹੁਣ ਬਹੁਤ ਸਾਰਾ ਕੁਝ ਕਲੀਅਰ ਕਰਤਾ ਕਿ ਉਸ ਨੌਜਵਾਨ ਦੇ ਖੇਤ ਚ ਜਾ ਕੇ ਗੋਲੀ ਮਾਰੀ ਗਈ ਹੈ ਔਰ ਰੈਣੇ ਮਾਰੇ ਗਏ ਨੇ ਉਹਦੇ ਉਹਦੀ ਜਿਹੜੀ ਜੋ ਵੱਜੀ ਆਕਰ ਗੋਲੀ ਨਹੀਂ ਤਾਂ ਉਹਨੂੰ ਜੇ 12 ਬੋਰ ਦਾ ਵੀ ਜੀ ਫੈਰਮਾਨ ਲਿਆ ਜਾਏ ਯਾ ਜਿਸ ਤਰ੍ਹਾਂ ਦਾ ਦੱਸਿਆ ਜਾ ਰਿਹਾ ਕਿ ਉਹਦੇ ਚੋਂ ਨਿਕਲਿਆ ਹੈ ਹਜੇ ਉਹਦੇ ਟੈਸਟ ਹੋ ਰਹੇ ਨੇ ਕਿ ਕਿਹੜੀ ਗਨ ਦਾ ਹੈ ਉਹਦੇ ਟੈਸਟਾਂ 'ਚ ਹੋਰ ਵੀ ਗੱਲ ਕਲੀਅਰ ਹੋ ਜਾਣੀ ਹੈ ਜੀ ਲੇਕਿਨ 12 ਬੋਰ ਦਾ ਜੇਕਰ ਉਹਦੇ ਵਜਿਆ ਹੈ ਫਿਰ ਤੇ ਦਾ ਮਤਲਬ ਕਲੀਅਰ ਹੈ ਕਿ ਬਹੁਤ ਨੇੜਿਓਂ ਜਾ ਕੇ ਪੁਲਿਸ ਨੇ ਫਾਇਰ ਕੀਤਾ ਉਹਨਾਂ ਦੇ ਉੱਤੇ ਔਰ ਉਹ ਮੈਂ ਮੈਂ ਸਮਝੂਗਾ ਕਿ ਖੇਤਾਂ ਦੇ ਵਿੱਚ ਜਾ ਕੇ ਉਹ ਅਸੀਂ ਵੀਡੀਓ ਵੀ ਮਤਲਬ ਤੁਹਾਡੇ ਚੈਨਲਾਂ ਦੇ ਮਾਧਮ ਤੋਂ ਦਿਖਾਈ ਹੈ ਕਿ ਕਿਸ ਤਰੀਕੇ ਦੇ ਨਾਲ ਕਣਕ ਦੇ ਵਿੱਚ ਪੁਲਿਸ ਖੜੀ ਗੋਲੀ ਚਲਾ ਰਹੀ ਹੈ ਸਾਡੇ ਨੌਜਵਾਨਾਂ ਦੇ